ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਕਾ ਨਾਮ ਜਨ ਕਉ ਮੁਕਤ ਜੁਗਤ, ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਉ ਮੁਕਤ ਜੁਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਿਵਾਜ ਅੰਤਰਜਾਮੀ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਨਿਰੰਕਾਰ ਰੂਪ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਔਰ ਪਾਵਨ ਹਜ਼ੂਰੀ ਅੰਦਰ ਸੁਭਾਏਮਾਨ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿਖੇ ਸਜ ਰਹੇ ਹਨ। ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਜਾਪ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਚਰਨਾਂ ਵਿੱਚ ਬੈਠ ਕਰਕੇ ਇਕਾਗਰਤਾ ਦੇ ਸਹਿਤ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰੀਏ। ਜਿੰਨੇ ਸਰੀਰ ਆਪਾਂ ਗੁਰੂ ਚਰਨਾਂ ਵਿੱਚ ਬੈਠੇ ਹਾਂ, ਆਪਣੀਆਂ ਮਨ ਚਿੱਤ ਬਿਰਤੀਆਂ ਇਕਾਗਰ ਕਰਦੇ ਹੋਏ ਸ਼ਰਧਾ ਤੇ ਭਾਵਨਾ ਦੇ ਨਾਲ ਅਦਬ ਅਤੇ ਸਤਿਕਾਰ ਸਹਿਤ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਓ। ਦੋਵੇਂ ਹੱਥ ਜੋੜ ਕੇ ਰਸਨਾ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕਾ ਨਾਮ ਜਨ ਕਉ ਮੁਕਤ ਜੁਗਤ।
ਧੰਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਦੂਸਰੀ ਅਸ਼ਟਪਦੀ ਦੇ ਅੰਦਰ ਛੇਵੀਂ ਪੌੜੀ ਵਿੱਚ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਹਰ ਕਾ ਨਾਮ ਜਨ ਕਉ ਮੁਕਤ ਜੁਗਤ। ਮਹਾਰਾਜ ਸਾਹਿਬ ਜੀ ਨੇ ਜੋ ਮੁਕਤੀ ਅਤੇ ਜੁਗਤੀ ਦਾ ਜ਼ਿਕਰ ਕੀਤਾ ਹੈ, ਇਹ ਵਿਵੇਕ ਤੋਂ ਬਾਅਦ ਦਾ ਪੜਾਅ ਹੈ। ਪਿਛਲੀ ਪੌੜੀ ਅੰਦਰ ਆਪਾਂ ਬਚਨ ਪੜ੍ਹੇ ਸਨ, ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ। ਜਿਹੜਾ ਵਿਵੇਕ ਹੈ, ਇਸ ਦਾ ਜੋ ਭਾਵ ਹੈ ਕਿ ਬਿਬ ਏਕ, ਬਿਬ ਕਹਿੰਦੇ ਨੇ ਦੋ ਨੂੰ। ਰਹਿਰਾਸ ਸਾਹਿਬ ਜੀ ਦੇ ਅੰਦਰ ਜੋ ਦੋਹਰੇ ਪੜ੍ਹੇ ਜਾਂਦੇ ਹਨ, ਉੱਥੇ ਵੀ ਇਹ ਬਚਨ ਆਉਂਦਾ ਹੈ, ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਛ ਨਾਹੀ। ਬਿਬ ਦਾ ਭਾਵ ਹੁੰਦਾ ਦੋ, ਤੇ ਬਿਬ ਏਕ, ਦੋ ਤੋਂ ਇੱਕ ਹੋ ਜਾਣਾ, ਜੀਵ ਤੇ ਈਸ਼ ਦਾ ਆਪਸੀ ਮਿਲਾਪ ਹੋ ਕੇ ਅਭੇਦ ਹੋ ਜਾਣਾ, ਇਸ ਨੂੰ ਕਹਿੰਦੇ ਨੇ ਵਿਵੇਕ। ਵਿਵੇਕ ਹੋਣਾ, ਐਸੀ ਜਿਹੜੀ ਬਿਰਤੀ ਹੈ ਇਹ ਨਾਮ ਦੇ ਕਰਕੇ ਪ੍ਰਾਪਤ ਹੁੰਦੀ ਹੈ। ਇਹ ਸਾਧ ਸੰਗਤ ਜੀ, ਮਹਾਰਾਜ ਜੀ ਨੇ ਬਚਨ ਕੀਤਾ ਹੈ ਵਿਵੇਕ ਬੁੱਧੀ ਬਿਰਤੀ। ਇਹ ਵਿਵੇਕ ਵਾਲੀ ਬਿਰਤੀ ਹੈ ਜਿਹੜੀ ਸਤ ਸੰਗਤ ਦੇ ਵਿੱਚੋਂ ਸਿੱਖਿਆ ਦੇ ਨਾਲ ਪ੍ਰਾਪਤ ਹੁੰਦੀ ਹੈ। ਜਿਹੜੀ ਵਿਵਹਾਰਕ ਬੁੱਧੀ ਆਪਾਂ ਉਦਣ ਵੀ ਜ਼ਿਕਰ ਕੀਤਾ ਸੀ ਕਿ ਸੰਸਾਰ ਦੇ ਜਿੰਨੇ ਵੀ ਸਕੂਲ ਨੇ, ਜਿੰਨੇ ਵੀ ਸਾਧ ਸੰਗਤ ਜੀ ਕਾਲਜ ਨੇ, ਕੋਈ ਵੀ ਧਾਰਮਿਕ ਵੇਖੋ ਭਾਵੇਂ ਕਾਲਜ ਹੋਣ, ਉੱਥੇ ਜਿੰਨੀ ਵੀ ਪੜ੍ਹਾਈ ਕਰਾਈ ਜਾਂਦੀ ਹੈ ਉਹ ਸਾਰੀ ਬਾਹਰ ਦੀ ਜਾਣਕਾਰੀ, ਵਿਵਹਾਰ ਦੀ ਜਾਣਕਾਰੀ ਹੈ, ਬਾਹਰ ਦੀਆਂ ਹੀ ਖੋਜਾਂ ਹਨ ਸਭ। ਤੇ ਇੱਥੇ ਜੋ ਸਤ ਸੰਗਤ ਦਾ ਸਕੂਲ ਹੈ, ਇੱਥੇ ਅੰਦਰ ਦੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਅੰਤਰ ਆਤਮੇ ਮਨੁੱਖ ਦਾ ਧਿਆਨ ਜਾਂਦਾ ਹੈ। ਤੇ ਜਦੋਂ ਮਨੁੱਖ ਆਪਣੇ ਅੰਦਰ ਦੀ ਅੰਤਰਾਤਮੇ ਦੀ ਜਾਣਕਾਰੀ ਪ੍ਰਾਪਤ ਕਰੇਗਾ, ਉਹਨੂੰ ਵਿਵੇਕ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ, ਉਹਦੀ ਬਿਰਤੀ ਵਿਵੇਕ ਵਾਲੀ ਹੋ ਜਾਂਦੀ ਹੈ। ਕਿਉਂਕਿ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ ਨਾ ਵਿਵੇਕ ਬਿਰਤੀ ਦੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਨੇ ਅਰਦਾਸਾਂ ਵੀ ਇਹੀ ਕੀਤੀਆਂ ਨੇ, ਸਾ ਮਤ ਦੇਹੋ ਦਇਆਲ ਪ੍ਰਭ ਜਿਤ ਤੁਮ ਹੈ ਅਰਾਧਾ, ਹਾਰ ਪਰਿਆ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਇਹ ਦਾਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਗੁਰਸਿੱਖ ਮੰਗਦੇ ਨੇ। ਜਿਨ੍ਹਾਂ ਨੂੰ ਇਹ ਵਿਵੇਕ ਬਿਰਤੀ ਵਾਲੀ ਦਾਤ ਪ੍ਰਾਪਤ ਹੋ ਜਾਂਦੀ ਹੈ, ਉਹ ਫਿਰ ਵਿਵਹਾਰਿਕ ਜਾਣਕਾਰੀ ਤੋਂ ਪਾਸੇ ਹੋ ਕਰਕੇ ਆਪਣੇ ਅੰਦਰ ਦੀ ਜਾਣਕਾਰੀ ਸਾਰੀ ਹੀ ਜਿਹੜੀ ਹੈ ਨਾ, ਕੋਈ ਵੀ ਚੀਜ਼ ਉਹਨਾਂ ਨੇ ਭਾਵੇਂ ਸੰਸਾਰਿਕ ਹੀ ਹੋਵੇ, ਉਹਨੂੰ ਜਦੋਂ ਵੀ ਵੇਖਣਗੇ ਨਾ, ਪਰਮੇਸ਼ਰ ਦੇ ਪ੍ਰਾਈਮ ਕਰਕੇ ਵੇਖਣਗੇ।
ਆਪਾਂ ਨੂੰ ਜੇ ਕੋਈ ਚੀਜ਼ ਪ੍ਰਾਪਤ ਹੋ ਜਾਂਦੀ ਹੈ, ਸੰਸਾਰਿਕ ਬਿਰਤੀ ਅਨੁਸਾਰ ਹੀ ਆਪਾਂ ਵੇਖਦੇ ਹਾਂ ਨਾ ਕਿ ਆਹ ਚੀਜ਼ ਮਿਲੀ ਜੀ, ਫਲਾਨੇ ਕੋਲੋਂ ਮਿਲ ਗਈ ਹੈ। ਕੋਈ ਵੀ ਸਾਨੂੰ ਸੁੱਖ ਸਹੂਲਤ ਮਿਲ ਜਾਏ, ਆਪਾਂ ਉਹਨੂੰ ਨੋਰਮਲ ਹੀ ਦੇਖਦੇ ਹਾਂ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਹਨ, ਉਹਨਾਂ ਨੂੰ ਕੋਈ ਦਾਤ ਮਿਲੇ, ਉਹ ਦਾਤੇ ਦੇ ਪ੍ਰਾਈਮ ਵੇਖਦੇ ਹਨ। ਉਹਨਾਂ ਨੂੰ ਕੋਈ ਸੁੱਖ ਮਿਲੇ, ਉਹ ਸੁੱਖਾਂ ਦੇ ਦਾਤੇ ਨੂੰ ਵਿੱਚ ਲੈ ਕਰਕੇ ਵੇਖਦੇ ਹਨ ਕਿ ਸੁੱਖਾਂ ਦੇ ਦਾਤੇ ਪਰਮੇਸ਼ਰ ਨੇ ਸਾਨੂੰ ਕਿਵੇਂ ਦਾਤ ਬਖਸ਼ਿਸ਼ ਕੀਤੀ ਹੈ। ਉਹ ਪਿਛੋਕੜ ਸਾਰਾ ਹੀ ਪਰਮੇਸ਼ਰ ਦੇ ਨਾਲ ਜੋੜ ਲੈਂਦੇ ਨੇ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸ਼ਲੋਕ ਉਚਾਰਨ ਕਰਦੇ ਨੇ, ਵੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੱਚੇ ਪਾਤਸ਼ਾਹ ਜੀ ਨੇ ਧਰਤੀ ਨੂੰ ਮਾਂ ਕਿਹਾ ਹੈ। ਧਰਤੀ ਮਾਂ ਕਿਵੇਂ ਹੋਈ? ਵੈਸੇ ਤਾਂ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਕਿਹਾ ਹੈ, ਪੌਣ ਨੂੰ, ਹਵਾ ਨੂੰ ਗੁਰੂ ਆਖਿਆ ਹੈ। ਇਹ ਕਿਉਂ ਆਖਿਆ ਹੈ? ਧਰਤੀ ਮਾਂ ਕਿਵੇਂ ਹੋ ਸਕਦੀ ਹੈ? ਕਿਉਂਕਿ ਸਾਡਾ ਸਾਰਿਆਂ ਦਾ ਹੀ ਜਨਮ ਧਰਤੀ ਵਿੱਚੋਂ ਹੋਇਆ ਹੈ। ਆਮ ਤੌਰ ਤੇ ਜੇ ਕੋਈ ਸਾਨੂੰ ਪੁੱਛੇ ਜੀ ਤੁਹਾਡਾ ਜਨਮ ਕਿਵੇਂ ਹੋਇਆ, ਆਪਾਂ ਕਹਾਂਗੇ ਜੀ ਸਾਡੇ ਮਾਤਾ ਪਿਤਾ ਦੇ ਕਰਕੇ ਸਾਡਾ ਜਨਮ ਹੋਇਆ ਹੈ, ਮਾਤਾ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ। ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਧਰਤੀ ਅਸਲ ਵਿੱਚ ਮਾਤਾ ਕਿਵੇਂ ਹੈ? ਵੇਖੋ, ਮਾਤਾ ਪਿਤਾ ਦੇ ਕਰਕੇ ਜਨਮ ਹੁੰਦਾ ਹੈ, ਪਿਤਾ ਦਾ ਬਿੰਦ, ਮਾਤਾ ਦੀ ਰਕਤ, ਇਹਨਾਂ ਦੋਹਾਂ ਦੇ ਸੁਮੇਲ ਕਰਕੇ ਮਨੁੱਖ ਦਾ ਜਨਮ ਹੁੰਦਾ ਹੈ। ਮਾਂ ਦੀ ਰਕਤ ਕਾਹਦੇ ਤੋਂ ਬਣੀ ਹੈ? ਭੋਜਨ ਤੋਂ। ਪਿਤਾ ਦਾ ਬਿੰਦ ਕਿਸ ਤੋਂ ਬਣਿਆ ਹੈ? ਭੋਜਨ ਤੋਂ। ਤੇ ਭੋਜਨ ਕਿੱਥੋਂ ਆਇਆ ਹੈ? ਧਰਤੀ ਚੋਂ। ਧਰਤੀ ਦੇ ਵਿੱਚ ਹੀ ਬੀਜ ਉੱਗਦਾ ਹੈ ਤੇ ਉਹ ਫਲਦਾ ਹੈ ਤੇ ਉਹਦੇ ਤੋਂ ਆਟਾ ਜਾਂ ਕੋਈ ਹੋਰ ਭੋਜਨ ਪਦਾਰਥ ਤਿਆਰ ਹੁੰਦੇ ਨੇ ਤੇ ਫੇਰ ਹੀ ਉਹ ਮਨੁੱਖ ਦਾ ਭੋਜਨ ਬਣਦਾ ਹੈ ਤੇ ਅੰਦਰ ਜੋ ਵੀ ਬਿੰਦ ਅਤੇ ਰਗਤ ਹੈ ਉਹ ਬਣਦੇ ਆ ਤੇ ਫਿਰ ਮਨੁੱਖ ਦਾ ਸਰੀਰ ਬਣਦਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵੇਖੋ ਕੈਸੀ ਸ੍ਰੇਸ਼ਟ ਵਿਚਾਰ ਬਖਸ਼ਿਸ਼ ਕੀਤੇ ਨੇ। ਹਵਾ ਗੁਰੂ ਕਿਹਾ ਹੈ, ਹਵਾ ਸਾਡੀ ਗੁਰੂ ਹੈ। ਗੁਰੂ ਕਿਵੇਂ ਹੈ? ਜਿਵੇਂ ਗੁਰੂ ਦਾ ਉਪਦੇਸ਼ ਹੁੰਦਾ ਨਾ, ਸਾਰਿਆਂ ਦੇ ਤੱਕ ਹੀ ਪਹੁੰਚ ਕਰਦਾ ਹੈ। ਤੇ ਸਾਧ ਸੰਗਤ ਜੀ, ਹਵਾ ਦੇ ਰਾਹੀਂ ਹੀ ਅਸੀਂ ਉਪਦੇਸ਼ ਨੂੰ ਸੁਣ ਸਕਦੇ ਹਾਂ। ਗੁਰੂ ਦਾ ਉਪਦੇਸ਼ ਹੈ, ਇਹ ਹਵਾ ਦੇ ਰਾਹੀਂ ਹੀ ਸਾਡੇ ਕੰਨਾਂ ਤੱਕ ਸੁਣਾਈ ਦੇਵੇਗਾ। ਜੇ ਹਵਾ ਨਾ ਹੋਵੇਗੀ ਤੇ ਮਨੁੱਖ ਨੂੰ ਸਵਾਸ ਨਹੀਂ ਆਉਣਗੇ, ਤੇ ਹਵਾ ਤੋਂ ਬਿਨਾਂ ਆਪਾਂ ਬੋਲ ਵੀ ਨਹੀਂ ਸਕਦੇ। ਸਾਡੇ ਗਲੇ ਵਿੱਚੋਂ ਹਵਾ ਹੀ ਹੁੰਦੀ ਹੈ ਜੋ ਬੋਲ ਪੈਦਾ ਕਰ ਰਹੀ ਹੈ। ਕੰਨਾਂ ਤੱਕ ਜਿਹੜੇ ਬੋਲ ਪਹੁੰਚ ਰਹੇ ਨੇ ਹਵਾ ਕਰਕੇ ਹੀ ਹੈ ਨਾ। ਜੇ ਹਵਾ ਹੀ ਨਾ ਹੋਵੇ ਤੇ ਇਹ ਬੋਲ ਵੀ ਨਾ ਹੋਣ।
ਤੇ ਪਾਣੀ ਨੂੰ ਪਿਤਾ ਆਖਿਆ ਹੈ। ਪਾਣੀ ਤੋਂ ਬਿਨਾਂ ਮਨੁੱਖ ਦਾ ਜੀਵਨ ਨਹੀਂ, ਹਵਾ ਤੋਂ ਬਿਨਾਂ ਵੀ ਜੀਵਨ ਨਹੀਂ, ਤੇ ਮਾਤਾ ਦਾ ਜੇ ਆਸਰਾ ਨਾ ਹੋਵੇ ਫਿਰ ਵੀ ਜੀਵਨ ਜਿਹੜਾ ਅਧੂਰਾ ਹੁੰਦਾ ਹੈ। ਇਸੇ ਕਰਕੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜੋ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਉਹ ਆਪਣੀ ਬਿਰਤੀ ਨੂੰ ਵਿਵੇਕ ਦੀ ਬਿਰਤੀ ਭਾਵ ਪਰਮੇਸ਼ਰ ਦੇ ਪ੍ਰਾਇਣ ਹੀ ਸਭ ਕੁਝ ਵੇਖਦੇ ਨੇ। ਜੇ ਉਹਨਾਂ ਨੇ ਸੰਸਾਰ ਦਾ ਆਕਾਰ ਵੀ ਵੇਖਣਾ ਹੈ, ਨਿਰੰਕਾਰ ਦੇ ਪ੍ਰਾਇਣ ਹੋ ਕੇ ਵੇਖਦੇ ਹਨ। ਇਹ ਬਿਰਤੀ ਸ਼ੇਰ ਵਾਲੀ ਵੀ ਆਪਾਂ ਕਹਿ ਸਕਦੇ ਹਾਂ। ਸੰਸਾਰਕ ਜੀਵਾਂ ਦੀ ਬਿਰਤੀ ਕੁੱਤੇ ਵਾਲੀ ਹੁੰਦੀ ਹੈ, ਜਿਹੜੇ ਰੱਬ ਦੇ ਪਿਆਰੇ ਉਹਨਾਂ ਦੀ ਬਿਰਤੀ ਸ਼ੇਰ ਵਾਲੀ ਹੁੰਦੀ ਹੈ। ਕਿਵੇਂ ਹੁੰਦੀ ਹੈ? ਕਿਉਂਕਿ ਸਾਧ ਸੰਗਤ ਜੀ ਇਹ ਨਾ ਸਮਝ ਲੈਣਾ, ਅੱਜ ਕੱਲ੍ਹ ਨਾ ਬਹੁਤ ਜਿਹੜੀ ਤਰਕ ਵੱਧ ਚੁੱਕੀ ਹੈ। ਜੇ ਕਿਸੇ ਨੂੰ ਕੋਈ ਇੱਦਾਂ ਕਹਿ ਦੇ ਨੇ ਖਾਲਸੇ ਨੂੰ ਮਹਾਰਾਜ ਜੀ ਨੇ ਸ਼ੇਰ ਵਾਲੇ ਗੁਣ ਬਖਸ਼ਿਸ਼ ਕੀਤੇ ਨੇ, ਉਹ ਕਹਿੰਦੇ ਸ਼ੇਰ ਤਾਂ ਜਾਨਵਰ ਹੁੰਦਾ ਹੈ, ਕੀ ਖਾਲਸੇ ਨੂੰ ਜਾਨਵਰ ਬਣਾਇਆ ਹੈ? ਨਹੀਂ, ਕਿਸੇ ਵੀ ਜਿਹੜੇ ਭਾਵੇਂ ਪੰਛੀ ਹੋਣ, ਜਾਨਵਰ ਹੋਣ, ਪਸ਼ੂ ਹੋਣ, ਉਹਨਾਂ ਤੋਂ ਗੁਣ ਲੈਣ ਦੀ ਮਹਾਰਾਜ ਸਾਹਿਬ ਜੀ ਨੇ ਵਿਚਾਰ ਗੁਰਬਾਣੀ 'ਚ ਬਹੁਤ ਥਾਵੇਂ ਕਹੀ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਤੋਂ ਗੁਣ ਲਓ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਮਹਾਰਾਜ ਜੀ ਕਹਿੰਦੇ ਜਿਵੇਂ ਵਫਾਦਾਰ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਭਾਵੇਂ ਮਾਲਕ ਨੂੰ ਡੰਡਾ ਮਾਰੇ, ਘਰੋਂ ਕੱਢੇ, ਭਾਵੇਂ ਰੋਟੀ ਨਾ ਪਾਵੇ, ਫਿਰ ਵੀ ਮਾਲਕ ਦੇ ਦਰ ਨੂੰ ਕੁੱਤਾ ਨਹੀਂ ਛੱਡਦਾ। ਕੁੱਤੇ ਤੋਂ ਇਹ ਗੁਣ ਧਾਰਨ ਕਰੋ, ਉਹਦੇ ਵਿੱਚ ਵਫਾਦਾਰੀ ਵਾਲਾ ਕਿੰਨਾ ਭਾਰੀ ਗੁਣ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਇਹ ਜਿਹੜੀ ਬਿਰਤੀ ਸ਼ੇਰ ਵਾਲੀ ਹੁੰਦੀ ਹੈ, ਕਿਉਂਕਿ ਜਿਹੜਾ ਕੁੱਤਾ ਹੁੰਦਾ ਨਾ, ਉਹਨੂੰ ਤੁਸੀਂ ਰੋੜਾ ਮਾਰੋ ਤੇ ਕੁੱਤਾ ਰੋੜੇ ਮਗਰ ਭੱਜੇਗਾ, ਕੁੱਤੇ ਦੇ ਸੋਟੀ ਮਾਰੋ ਕੁੱਤਾ ਸੋਟੀ ਨੂੰ ਫੜੇਗਾ। ਤੇ ਜਿਹੜਾ ਸ਼ੇਰ ਹੁੰਦਾ ਨਾ, ਸ਼ੇਰ ਦੇ ਕੋਈ ਰੋੜਾ ਮਾਰੇ, ਸ਼ੇਰ ਰੋੜੇ ਨੂੰ ਨਹੀਂ ਫੜੇਗਾ, ਜਿਹਨੇ ਰੋੜਾ ਮਾਰਿਆ ਉਹਨੂੰ ਫੜੇਗਾ। ਸ਼ੇਰ ਦੇ ਕੋਈ ਸੋਟੀ ਮਾਰੇ, ਉਹ ਸੋਟੀ ਨਹੀਂ ਫੜੇਗਾ, ਜਿਹੜਾ ਸੋਟੀ ਮਾਰ ਰਿਹਾ ਉਹਨੂੰ ਫੜੇਗਾ। ਇਹ ਹੈ, ਉਹ ਪਿਛਾਂਹ ਤੱਕ ਜਾਂਦਾ ਹੈ ਕਿ ਇਹ ਚੀਜ਼ ਕਿੱਥੋਂ ਆਈ ਹੈ। ਸੋ ਇਸੇ ਤਰ੍ਹਾਂ ਜਿਹੜੀ ਸ਼ੇਰ ਬਿਰਤੀ ਹੈ ਨਾ, ਇਹ ਪਰਮੇਸ਼ਰ ਦੇ ਪਿਆਰਿਆਂ ਵਿੱਚ ਹੁੰਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਜਿਹੜੀ ਵਿਵੇਕ ਬਿਰਤੀ ਹੈ ਨਾ, ਜਿਨ੍ਹਾਂ ਨੂੰ ਪ੍ਰਾਪਤ ਹੋ ਜਾਵੇ, ਵਿਵੇਕ ਤੋਂ ਬਾਅਦ ਹੁੰਦਾ ਹੈ ਬੈਰਾਗ। ਬੈਰਾਗ ਤੋਂ ਬਾਅਦ ਮਨੁੱਖ ਭਗਤੀ ਕਰਦਾ, ਭਗਤੀ ਕਰਨ ਤੋਂ ਬਾਅਦ ਗਿਆਨ ਪ੍ਰਾਪਤ ਹੁੰਦਾ, ਗਿਆਨ ਦੇ ਕਰਕੇ ਹੀ ਭਗਵਾਨ ਦੀ ਪ੍ਰਾਪਤੀ ਹੁੰਦੀ ਹੈ। ਜੇ ਵਿਵੇਕ ਨਹੀਂ ਹੋਵੇਗਾ ਤੇ ਬੈਰਾਗ ਕਦੇ ਵੀ ਨਹੀਂ ਪੈਦਾ ਹੋ ਸਕਦਾ। ਬੈਰਾਗ ਤਾਂ ਪ੍ਰਾਪਤ ਹੋਵੇਗਾ ਜੇ ਵਿਵੇਕ ਬਿਰਤੀ ਜਿਹੜੀ ਹੈ ਸਾਧ ਸੰਗਤ ਜੀ ਪਰਪੱਕ ਹੋਵੇਗੀ। ਵਿਵੇਕ ਬਿਰਤੀ ਦਾ ਭਾਵ ਹੈ ਸੱਤ ਤੇ ਅਸੱਤ ਨੂੰ ਜਾਣਨਾ ਕਿ ਇਹ ਸੰਸਾਰ ਨਾਸ਼ਵੰਤ ਹੈ। ਆਪਾਂ ਮੂੰਹ ਤੋਂ ਤਾਂ ਭਾਵੇਂ ਕਹੀ ਜਾਂਦੇ ਹਾਂ ਕਿ ਜੀ ਸੰਸਾਰ ਸਾਰਾ ਨਾਸ਼ਵੰਤ ਹੈ, ਇਹ ਝੂਠਾ ਹੈ, ਪਰ ਮੰਨਦੇ ਨਹੀਂ ਹਾਂ। ਮਹਾਰਾਜ ਜੀ ਦਾ ਬਚਨ ਹੈ ਨਾ, ਮੁਖਹੁ ਅਲਾਏ ਹੱਬ ਮਰਨ ਪਛਾਣੰਦੋ ਕੋਏ। ਮੂੰਹ ਤੋਂ ਤਾਂ ਸਾਰੇ ਹੀ ਕਹਿੰਦੇ ਆ ਕਿ ਇੱਕ ਦਿਨ ਮਰ ਹੀ ਜਾਣਾ ਹੈ, ਪਰ ਇਸ ਮੌਤ ਨੂੰ ਪਛਾਣਦਾ ਕੋਈ ਵਿਰਲਾ ਵਿਰਲਾ ਹੀ ਹੈ।
ਜੇ ਕਿਤੇ ਕੋਈ ਲੜਾਈ ਹੋ ਜਾਏ ਨਾ ਕਿਸੇ ਨਾਲ, ਬੰਦਾ ਕਹਿੰਦਾ ਕੋਈ ਨਹੀਂ, ਇੱਕ ਦਿਨ ਮਰਨਾ ਹੀ ਹੈ, ਫੇਰ ਕੀ ਹੋ ਜਾਏਗਾ। ਪਰ ਜਦੋਂ ਮੌਤ ਸਾਹਮਣੇ ਆ ਜਾਂਦੀ ਹੈ ਨਾ, ਫੇਰ ਕਹਿੰਦਾ ਮੈਂ ਬਚਾਂ ਕਿਵੇਂ, ਫਿਰ ਬਚਣ ਦਾ ਕੋਈ ਢੰਗ ਲੱਭਦਾ ਹੈ। ਇਸ ਕਰਕੇ ਮੂੰਹ ਤੋਂ ਆਪਾਂ ਕਹੀ ਜਾਂਦੇ ਕੋਈ ਨਹੀਂ ਜੀ, ਇੱਕ ਦਿਨ ਮਰ ਹੀ ਜਾਣਾ ਹੈ, ਇੱਕ ਦਿਨ ਚਲੇ ਹੀ ਜਾਣਾ ਹੈ, ਪਰ ਮੌਤ ਨੂੰ ਸਵੀਕਾਰ ਕਰਨਾ ਬਹੁਤ ਕਠਿਨ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਸੱਤ ਤੇ ਅਸੱਤ ਦਾ ਨਿਰਣਾ ਜੇ ਪਰਪੱਕ ਹੋ ਜਾਵੇ ਨਾ ਕਿ ਵਾਕਿਆ ਹੀ ਸੰਸਾਰ ਨਾਸ਼ਵੰਤ ਹੈ, ਜੋ ਵੀ ਧਨ ਦੌਲਤ ਜ਼ਮੀਨ ਜਾਇਦਾਦ ਜੋ ਵੀ ਹੈ ਜਿਸ ਦੇ ਵਿੱਚ ਸਾਡੀ ਬਿਰਤੀ ਲੱਗੀ ਹੋਈ ਹੈ, ਸਭ ਨਾਸ਼ਵੰਤ ਨੇ। ਤੇ ਐਸਾ ਜਦੋਂ ਨਿਰਣਾ ਹੋ ਜਾਏਗਾ, ਵਿਵੇਕ ਬੁੱਧੀ ਦੀ ਪਰਪੱਕਤਾ ਹੋ ਜਾਵੇਗੀ, ਦ੍ਰਿੜਤਾ ਬਣ ਜਾਵੇਗੀ, ਫੇਰ ਮਨੁੱਖ ਦੇ ਅੰਦਰ ਬੈਰਾਗ ਆਵੇਗਾ। ਬੈਰਾਗ ਕਿਹਨੂੰ ਕਹਿੰਦੇ ਨੇ? ਬੈਰਾਗ ਇੱਕ ਪੀੜਾ ਦਾ ਨਾਮ ਹੈ ਜੋ ਤਾਂਘ ਹੋਵੇ, ਇਹ ਇੱਕ ਦਰਦ ਹੁੰਦਾ ਹੈ, ਜਿਹਦੇ ਅੰਦਰ ਇਹ ਤਾਂਘ ਤੜਫ ਹੋਵੇ ਨਾ, ਤੇ ਉਹੀ ਹੀ ਭਗਤੀ ਕਰ ਸਕਦਾ ਹੈ। ਬੈਰਾਗ ਤਾਂਘ ਦੇ ਕਰਕੇ ਹੀ ਪੈਦਾ ਹੋਵੇਗਾ। ਜਿਵੇਂ ਵੇਖੋ, ਜਿੱਥੇ ਤਾਂਘ ਹੁੰਦੀ ਹੈ ਨਾ, ਤੇ ਉੱਥੇ ਸਾਧ ਸੰਗਤ ਜੀ ਆਲਸ ਨਹੀਂ ਕਦੇ ਵੀ ਆਉਂਦੀ ਹੈ। ਤਾਂਘ ਦਾ ਭਾਵ ਹੁੰਦਾ ਉਡੀਕ। ਜਿਵੇਂ ਬੱਚੇ ਸਕੂਲ ਜਾਂਦੇ ਨੇ ਤੇ ਉਹਨਾਂ ਨੂੰ ਛੁੱਟੀ ਮਿਲ ਜਾਏ ਤੇ 2 ਘੰਟੇ ਹੋ ਜਾਣ ਹੋਰ ਤੇ ਉਹ ਬੱਚੇ ਘਰ ਹੀ ਨਾ ਆਉਣ, ਤੇ ਮਾਂ ਨੂੰ ਉਡੀਕ ਹੁੰਦੀ ਹੈ ਵੀ ਕਦੋਂ ਦੀ ਛੁੱਟੀ ਹੋਈ, ਬੱਚੇ ਘਰ ਨਹੀਂ ਆਏ ਹਾਲੇ ਤੱਕ। ਸਮਾਂ ਹੋਣ ਤੋਂ ਬਾਅਦ ਮਾਂ ਦਰਵਾਜ਼ੇ ਤੇ, ਘਰ ਦੇ ਮੇਨ ਗੇਟ ਤੇ ਆ ਕੇ ਉਡੀਕ ਕਰਦੀ ਹੈ ਕਿ ਕਦੋਂ ਬੱਚੇ ਆਉਣਗੇ। ਵੇਖੋ, ਇੱਕ ਉਡੀਕ ਹੈ ਨਾ, ਮਾਂ ਖੜ੍ਹੀ ਉਡੀਕ ਰਹੀ ਹੈ ਕਿ ਕਦੋਂ ਬੱਚੇ ਆਉਣਗੇ। ਜੇ ਕੋਈ ਆਪਣੀ ਨੌਕਰੀ ਤੇ ਬੰਦਾ ਕੰਮ ਕਰਨ ਵਾਸਤੇ ਗਿਆ ਹੋਇਆ ਹੈ, ਘਰ ਵਿੱਚ ਘਰ ਵਾਲੀ ਹੈ ਤੇ ਕੰਮ ਤੋਂ ਕਿਤੇ ਲੇਟ ਹੋ ਜਾਏ ਤੇ ਉਹ ਬਾਹਰੋਂ ਉਡੀਕ ਕਰਦੀ ਵੀ ਹਾਲੇ ਤੱਕ ਆਇਆ ਹੀ ਨਹੀਂ, ਕੀ ਕਾਰਨ ਬਣ ਗਿਆ, ਕੋਈ ਘਟਨਾ ਤਾਂ ਨਹੀਂ ਵਾਪਰ ਗਈ, ਕਿਸੇ ਤਰ੍ਹਾਂ ਦੀ ਬਿਪਤਾ ਤਾਂ ਨਹੀਂ ਕੋਈ ਪੈ ਗਈ ਹੈ। ਉਹਨੂੰ ਫਿਰ ਆਲਸ ਨਹੀਂ ਪੈਂਦੀ ਹੈ, ਨੀਂਦ ਨਹੀਂ ਆਉਂਦੀ ਹੈ। ਜਦੋਂ ਕੋਈ ਘਰ ਦਾ ਮੈਂਬਰ ਘਰ ਨਾ ਆਵੇ ਤੇ ਉੱਥੇ ਆਲਸ ਨਹੀਂ ਆਉਂਦੀ ਹੈ, ਕਿਉਂਕਿ ਜਿੱਥੇ ਉਡੀਕ ਹੋਵੇਗੀ ਉੱਥੇ ਆਲਸ ਨਹੀਂ ਹੋਵੇਗੀ। ਜੇ ਕਿਧਰੇ ਅਸੀਂ ਕੋਈ ਸਫ਼ਰ ਕਰਨਾ ਹੋਵੇ, ਬੱਸ ਜਾਂ ਟ੍ਰੇਨ ਦੀ ਉਡੀਕ ਕਰਦੇ ਹੋਈਏ, ਜਿੱਧਰੋਂ ਟ੍ਰੇਨ ਆ ਰਹੀ ਹੈ ਉੱਧਰ ਨੂੰ ਵਾਰ-ਵਾਰ ਤੱਕਦੇ ਹਾਂ, ਜਿੱਧਰ ਜਾਣਾ ਉੱਧਰ ਕੋਈ ਨਹੀਂ ਵੇਖਦਾ ਹੈ, ਕਿਉਂਕਿ ਪਹਿਲਾਂ ਉਡੀਕ ਹੈ ਕਿ ਟ੍ਰੇਨ ਆਵੇਗੀ, ਇਹਦੇ ਵਿੱਚ ਸਫ਼ਰ ਕਰਕੇ ਆਪਣੀ ਮੰਜ਼ਿਲ 'ਤੇ ਪਹੁੰਚਾਂਗੇ। ਜਿਸ ਦੀ ਉਡੀਕ ਹੋਵੇਗੀ ਉਸ ਦੀ ਤਾਂਘ ਵਿੱਚ ਕਦੇ ਵੀ ਆਲਸ ਨਹੀਂ ਆ ਸਕਦੀ। ਜੇ ਪਰਮੇਸ਼ਰ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਕਰਾਂਗੇ ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆਲਸ ਤੋਂ ਰਹਿਤ ਹੋ ਕਰਕੇ ਭਗਤੀ ਵਿੱਚ ਮਨੁੱਖ ਜੁੜੇਗਾ। ਜੇ ਸਾਡੇ ਅੰਦਰ ਤੜਫ ਹੀ ਨਹੀਂ ਹੈ, ਤਾਂਘ ਹੀ ਨਹੀਂ ਹੈ ਪਰਮੇਸ਼ਰ ਨੂੰ ਮਿਲਣ ਦੀ, ਭਗਤੀ ਕਿਵੇਂ ਕਰ ਸਕਾਂਗੇ? ਭਗਤ ਨਹੀਂ ਬਣ ਸਕੀਦਾ ਹੈ। ਪਰਮੇਸ਼ਰ ਵਾਹਿਗੁਰੂ ਨੇ ਵੇਖੋ ਕਿੰਨਾ ਵੱਡਾ ਨਿਯਮ ਬਣਾਇਆ ਹੈ, ਸਭ ਸੰਸਾਰ ਵਾਸਤੇ। ਜਿਸ ਇਸਤਰੀ ਨੂੰ ਪ੍ਰਸੂਤ ਦੀ ਪੀੜਾ ਨਾ ਹੋਵੇ ਉਹ ਜਨਨੀ ਨਹੀਂ ਬਣ ਸਕਦੀ, ਮਾਂ ਨਹੀਂ ਬਣ ਸਕਦੀ। ਤੇ ਜਿਸ ਮਨੁੱਖ ਨੂੰ, ਜਿਸ ਜਨ ਨੂੰ ਬੈਰਾਗ ਦੀ ਪੀੜਾ ਨਾ ਹੋਵੇ ਉਹ ਕਦੇ ਜਨ ਨਹੀਂ ਬਣ ਸਕਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਬੈਰਾਗ ਆਉਂਦਾ ਨਾ ਤੇ ਮਨੁੱਖ ਫਿਰ ਭਗਤੀ ਕਰਦਾ ਹੈ, ਨਾਮ ਜਪਦਾ ਹੈ। ਨਾਮ ਜਪਣੇ ਕਰਕੇ ਫਿਰ ਕੀ ਪ੍ਰਾਪਤੀ ਹੁੰਦੀ ਹੈ? ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਉਹ ਫਿਰ ਮੁਕਤ ਹੋ ਜਾਂਦਾ ਹੈ, ਸੰਸਾਰ ਦੇ ਜੰਜਾਲਾਂ ਵਿੱਚੋਂ ਛੁੱਟ ਜਾਂਦਾ ਹੈ। ਮੁਕਤੀ ਦਾ ਭਾਵ ਹੁੰਦਾ ਛੁਟਕਾਰਾ, ਛੁੱਟ ਜਾਣਾ, ਸੰਸਾਰ ਦੇ ਮਾਇਆ ਦੇ ਬੰਧਨਾਂ ਤੋਂ ਛੁੱਟ ਜਾਣਾ। ਤੇ ਜੁਗਤ, ਉਹਨਾਂ ਨੂੰ ਇਹ ਛੁੱਟਣ ਦੀ ਜੁਗਤੀ ਪ੍ਰਾਪਤ ਹੋ ਜਾਂਦੀ ਹੈ ਵਿਵੇਕ ਬੁੱਧੀ ਦੇ ਕਰਕੇ। ਉਹਨਾਂ ਦੇ ਅੰਦਰ ਨਾਮ ਜਪਣੇ ਕਰਕੇ ਜੁਗਤ ਐਸੀ ਆ ਜਾਂਦੀ ਹੈ, ਹਰ ਤਰ੍ਹਾਂ ਦੀ ਜੁਗਤ, ਕੱਲੀ ਸੰਸਾਰ ਦੇ ਬੰਧਨਾਂ ਤੋਂ ਛੁੱਟਣ ਵਾਲੀ ਨਹੀਂ, ਹੋਰ ਵੀ ਤਰ੍ਹਾਂ ਦੀਆਂ। ਜੇ ਵਿਸਥਾਰ ਕਰੀਏ ਬੜਾ ਲੰਮਾ ਸਮਾਂ ਚਾਹੀਦਾ ਹੈ ਇਸ ਜੁਗਤੀ ਦੇ ਲਈ। ਜਿਵੇਂ ਮਾਇਆ ਹੈ, ਮਾਇਆ ਮਨੁੱਖ ਕੋਲ ਹੋਵੇ ਪਰ ਉਹਦੇ ਕੋਲੇ ਮਾਇਆ ਨੂੰ ਵਰਤਣ ਦੀ ਜੁਗਤੀ ਨਾ ਹੋਵੇ, ਉਹ ਮਾਇਆ ਤੋਂ ਸੁੱਖ ਨਹੀਂ ਪ੍ਰਾਪਤ ਕਰ ਸਕਦਾ। ਮਨੁੱਖ ਕੋਲੇ ਸਰੀਰਕ ਬਲ ਹੋਵੇ, ਬਹੁਤ ਤਕੜਾ ਹੋਵੇ, ਤਾਕਤਵਰ ਹੋਵੇ, ਜੇ ਉਹਨੂੰ ਆਪਣੀ ਤਾਕਤ ਵਰਤਣ ਦੀ ਜੁਗਤੀ ਕੋਈ ਨਹੀਂ, ਫਿਰ ਉਹਦੀ ਤਾਕਤ ਕਿਸੇ ਕੰਮ ਦੀ ਨਹੀਂ। ਮਨੁੱਖ ਕੋਲ ਸੋਹਣੀ ਮਹਿੰਗੀ ਗੱਡੀ ਹੋਵੇ, ਉਹਨੂੰ ਚਲਾਉਣ ਦੀ ਜੁਗਤੀ ਨਾ ਹੋਵੇ ਤੇ ਗੱਡੀ ਮਹਿੰਗੀ ਕੀ ਕਰੇਗੀ? ਜੁਗਤ ਕੋਲ ਨਹੀਂ। ਜੇ ਮਨੁੱਖ ਕੋਲ ਜਵਾਨੀ ਹੈ, ਜਵਾਨੀ ਨੂੰ ਸਿੱਧੇ ਰਾਹੇ ਪਾਉਣ ਦੀ ਜੁਗਤੀ ਨਹੀਂ ਤੇ ਇਹ ਸਾਰੀ ਬੇਕਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਉਪਦੇਸ਼ ਨਾਲ ਜੁੜ ਕਰਕੇ ਇਹ ਜੁਗਤੀ ਪ੍ਰਾਪਤ ਹੁੰਦੀ ਹੈ ਕਿ ਜੇ ਸਰੀਰਕ ਬਲ ਹੈ ਤੇ ਇਹਨੂੰ ਕਿੱਥੇ ਵਰਤਣਾ ਹੈ, ਜੇ ਸਾਡੇ ਕੋਲੇ ਸੁੱਖ ਸਹੂਲਤਾਂ ਹਨ, ਧਨ ਹੈ, ਇਹਨੂੰ ਕਿੱਥੇ ਵਰਤਣਾ ਹੈ। ਇਸੇ ਕਰਕੇ ਮਹਾਰਾਜ ਜੀ ਨੇ ਕਿਹਾ ਨਾ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ। ਦਾਨ ਵੀ ਅਕਲ ਦੇ ਨਾਲ ਕਰਨਾ ਚਾਹੀਦਾ, ਜੁਗਤ ਦੇ ਨਾਲ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਕੋਈ ਵੀ ਦੇਖਿਆ ਤੇ ਉਹਨੂੰ ਹੀ ਦਾਨ ਕਰ ਦਿੱਤਾ। ਬੜੇ ਲੋਕ ਅਜਿਹੇ ਹੁੰਦੇ ਨੇ ਕਿ ਉਹ ਦਾਨ ਲੈਂਦੇ ਨੇ ਤੇ ਗਲਤ ਥਾਵਾਂ ਤੇ ਉਹਦੀ ਜਾ ਕੇ ਵਰਤੋਂ ਕਰ ਦਿੰਦੇ ਹਨ। ਪੰਜਾਬ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਹੈ, ਗੁਰੂ ਘਰਾਂ ਦੇ ਨਾਮ ਤੇ ਉਗਰਾਹੀਆਂ ਇਕੱਠੀਆਂ ਕਰਕੇ ਮਾੜੇ ਕੰਮਾਂ ਤੇ ਵਰਤਦੇ ਐ, ਸ਼ਰਾਬਾਂ ਪੀਂਦੇ ਐ, ਬੜੇ ਤਰ੍ਹਾਂ ਦੇ ਹੋਰ ਵੀ ਸਾਧ ਸੰਗਤ ਜੀ ਵਹਿਬਤਾਂ ਵਾਲੇ ਕੰਮ ਕਰਦੇ ਐ। ਹੁਣ ਤਾਂ ਅੱਜ ਕੱਲ੍ਹ ਬਹੁਤੇ ਗੁਰੂ ਘਰਾਂ ਦੀਆਂ ਗੋਲਕਾਂ ਰਾਜਨੀਤੀ ਦੇ ਪ੍ਰਚਾਰ ਵਾਸਤੇ ਵਰਤੀਆਂ ਜਾਂਦੀਆਂ ਹਨ। ਇਸੇ ਕਰਕੇ ਹੀ ਤਾਂ ਸਤਿਗੁਰੂ ਸਾਹਿਬ ਜੀ ਨੇ ਕਿਹਾ ਹੈ ਕਿ ਅਕਲੀ ਕੀਚੈ ਦਾਨ, ਦਾਨ ਅਕਲ ਦੇ ਨਾਲ ਕਰਨਾ ਚਾਹੀਦਾ ਹੈ।
ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਧਨ ਹੈ ਨਾ, ਇਹ ਵੀ ਜੁਗਤੀ ਹੋਵੇ ਤਾਂ ਹੀ ਆਪਾਂ ਇਹਨੂੰ ਵਰਤ ਸਕਦੇ ਹਾਂ। ਜੇ ਜੁਗਤੀ ਨਹੀਂ ਤੇ ਉਹ ਮਾਇਆ ਸਾਡੇ ਲਈ ਘਾਤਕ ਬਣ ਜਾਏਗੀ, ਉਹ ਮਾਇਆ ਦੁਖਦਾਈ ਹੈ ਜੇ ਜੁਗਤ ਨਹੀਂ ਹੈ। ਤੇ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਸਮਝਾਉਣਾ ਕਰਦੇ ਹਨ, ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਨਾਮ ਜਪਣੇ ਕਰਕੇ ਮੁਕਤੀ ਤੇ ਜੁਗਤੀ। ਜੁਗਤੀ ਦਾ ਦੂਸਰਾ ਅਰਥ ਹੈ ਜੁੜਨਾ। ਪਰਮੇਸ਼ਰ ਦੇ ਨਾਲ ਜੁੜਨ ਦੇ ਨਾਲ ਜਿਹੜੀ ਸਾਧ ਸੰਗਤ ਜੀ ਜੁੜਨ ਦੀ ਜੁਗਤੀ ਹੈ ਨਾ, ਉਹ ਪ੍ਰਾਪਤ ਹੋ ਜਾਂਦੀ ਹੈ।
ਹਰ ਕੈ ਨਾਮ ਜਨ ਕਉ ਤ੍ਰਿਪਤ ਭੁਗਤ।
ਤੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਕਰਕੇ ਉਹ ਤ੍ਰਿਪਤ ਭੁਗਤ, ਇਹ ਸਾਧ ਸੰਗਤ ਜੀ ਉਹਨਾਂ ਦਾ ਭੋਜਨ ਹੁੰਦਾ ਹੈ ਜਿਹਦੇ ਨਾਲ ਉਹ ਰੱਜ ਜਾਂਦੇ ਨੇ, ਤ੍ਰਿਪਤ ਹੋ ਜਾਂਦੇ ਨੇ। ਪਰਮੇਸ਼ਰ ਦਾ ਨਾਮ ਹੀ ਭਗਤਾਂ ਦਾ ਅਸਲੀ ਭੋਜਨ ਹੈ, ਕਿਉਂਕਿ ਤ੍ਰਿਪਤ ਭਈ ਸੱਚ ਭੋਜਨ ਖਾਇਆ। ਇਹ ਸੱਚਾ ਭੋਜਨ ਖਾਣ ਦੇ ਨਾਲ ਉਹਨਾਂ ਦਾ ਮਨ ਰੱਜ ਜਾਂਦਾ ਹੈ, ਨਹੀਂ ਤਾਂ ਮਨ ਨਹੀਂ ਰੱਜਦਾ ਹੈ ਕਦੇ ਵੀ। ਆਪਾਂ ਆਪਣੇ ਤੇ ਹੀ ਲਾ ਕੇ ਵੇਖੀਏ ਕਿ ਸਾਡਾ ਮਨ ਰੱਜ ਗਿਆ ਹੈ। ਜਦੋਂ ਆਪਣੇ ਕੋਲ ਥੋੜ੍ਹਾ ਧਨ ਸੀ, ਆਪਾਂ ਕਿਹਾ ਕਿ ਜੇ 100 ਰੁਪਈਆ ਕੋਲ ਸੀ, ਆਪਾਂ ਕਿਹਾ 1000 ਹੋਵੇ ਨਾ ਤੇ ਫੇਰ ਗੱਲ ਬਣ ਜਾਏ। ਜੇ 1000 ਰੁਪਈਆ ਪ੍ਰਾਪਤ ਹੋ ਗਿਆ, ਫਿਰ ਕਿਹਾ ਨਹੀਂ ਲੱਖ ਰੁਪਈਆ ਹੋਵੇ। ਜੇ ਲੱਖ ਪ੍ਰਾਪਤ ਹੋ ਗਿਆ, ਫਿਰ ਬੰਦਾ ਕਹਿੰਦਾ ਕਰੋੜ ਰੁਪਈਆ ਹੋਵੇ ਫੇਰ ਗੱਲ ਬਣੇ। ਕਰੋੜਾਂ ਵਾਲਾ ਕਹਿੰਦਾ ਅਰਬਾਂ ਪਤੀ ਬਣ ਜਾਵਾਂ। ਜੇ ਕੋਈ ਪੈਦਲ ਤੁਰਿਆ ਜਾਂਦਾ ਹੋਵੇ ਨਾ, ਗਰੀਬ ਬੰਦਾ, ਕੋਲ ਕੋਈ ਸਾਧਨ ਨਹੀਂ, ਉਹ ਕਹਿੰਦਾ ਜੇ ਸਾਈਕਲ ਹੋਵੇ ਨਾ ਫਿਰ ਬਹੁਤ ਵਧੀਆ ਹੋ ਜਾਏਗਾ। ਜੇ ਸਾਈਕਲ, ਜਿਹੜੇ ਸਾਈਕਲਾਂ 'ਤੇ ਚੜ੍ਹੇ ਫਿਰਦੇ ਨੇ, ਉਹ ਕਹਿੰਦੇ ਜੇ ਮੋਟਰਸਾਈਕਲ ਹੋਵੇ ਨਾ ਫਿਰ ਬਹੁਤ ਹੀ ਸੌਖਾ ਹੋ ਜਾਏਗਾ, ਫਿਰ ਨਹੀਂ ਮੈਨੂੰ ਕਿਸੇ ਚੀਜ਼ ਦੀ ਲੋੜ, ਮੋਟਰਸਾਈਕਲ ਮਿਲ ਜੇ ਰੱਬਾ ਇੱਕ ਵਾਰੀ। ਜਿਨ੍ਹਾਂ ਕੋਲੇ ਮੋਟਰਸਾਈਕਲ ਨੇ ਉਹ ਕਹਿੰਦੇ ਗੱਡੀ ਮਿਲ ਜੇ ਨਾ ਤੇ ਫਿਰ ਨਹੀਂ ਮੈਨੂੰ ਕਿਸੇ ਚੀਜ਼ ਦੀ ਲੋੜ। ਤੇ ਮਹਿੰਗੀਆਂ ਗੱਡੀਆਂ ਵੀ ਕੋਲ ਹੋਣ, ਫਿਰ ਬੰਦਾ ਕਹਿੰਦਾ ਜੇ ਜਹਾਜ਼ ਹੋਵੇ ਨਾ ਕੋਲੇ ਫੇਰ ਹੀ ਗੱਲ ਬਣੇ, ਵੀ ਜਹਾਜ਼ ਤੋਂ ਬਿਨਾਂ ਨਹੀਂ ਆਨੰਦ ਹੈ। ਸੋ ਇਸ ਕਰਕੇ ਤ੍ਰਿਸ਼ਨਾ ਵਿਰਲੇ ਹੀ ਕੀ ਬੂਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਜਿੰਨਾ ਮਰਜ਼ੀ ਕੋਈ ਮਨੁੱਖ ਜੋੜੀ ਜਾਏ, ਇਹ ਮਨੁੱਖ ਦਾ ਜਿਹੜਾ ਮਨ ਹੈ ਕਦੇ ਰੱਜਦਾ ਨਹੀਂ। ਜੇ ਰੱਜਦਾ ਹੈ ਤਾਂ ਇੱਕ ਪਰਮੇਸ਼ਰ ਦੇ ਨਾਮ ਨਾਲ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਸੱਚਾ ਭੋਜਨ ਖਾਣੇ ਕਰਕੇ ਹੀ ਇਹ ਜਿਹੜਾ ਮਨ ਹੈ ਮਹਾਰਾਜ ਜੀ ਕਹਿੰਦੇ ਰੱਜ ਜਾਂਦਾ ਹੈ। ਜਿਹਦਾ ਮਨ ਹੀ ਰੱਜ ਗਿਆ ਉਹਨੂੰ ਸੰਸਾਰਿਕ ਪਦਾਰਥਾਂ ਦੀ ਵੀ ਭੁੱਖ ਨਹੀਂ ਰਹਿੰਦੀ ਹੈ। ਸੰਸਾਰਿਕ ਪਦਾਰਥਾਂ ਤੋਂ ਵੀ ਉਹਦਾ ਜਿਹੜਾ ਮਨ ਹੈ ਮੁੜ ਜਾਂਦਾ ਹੈ, ਉਹਨੂੰ ਕਿਸੇ ਤਰ੍ਹਾਂ ਦੀ ਫਿਰ ਇੱਛਾ ਨਹੀਂ ਰਹਿੰਦੀ ਹੈ। ਇੱਕੋ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਤ੍ਰਿਪਤ ਭੁਗਤ, ਮਹਾਰਾਜ ਜੀ ਕਹਿੰਦੇ ਉਹ ਭੋਜਨ ਸੱਚੇ ਨਾਮ ਦਾ ਛਕਣੇ ਕਰਕੇ ਤ੍ਰਿਪਤ ਰੱਜ ਜਾਂਦੇ ਹਨ।
ਹਰ ਕਾ ਨਾਮ ਜਨ ਕਾ ਰੂਪ ਰੰਗ।
ਪਰਮੇਸ਼ਰ ਦਾ ਨਾਮ ਹੀ ਭਗਤਾਂ ਦਾ ਰੂਪ ਰੰਗ ਹੈ।
ਤੇ ਉਹ ਇਸੇ ਨੂੰ ਹੀ ਆਪਣੀ ਸੁਹੱਪਣਤਾ ਸਮਝਦੇ ਹਨ ਕਿ ਅਸੀਂ ਨਾਮ ਦੇ ਕਰਕੇ ਹੀ ਸੋਹਣੇ ਹਾਂ। ਨਾਮ ਜਪਣ ਵਾਲੇ ਵੇਖੋ, ਭਾਵੇਂ ਕੋਈ ਦਸਤਾਰ ਵੀ ਸ਼ੀਸ਼ੇ ਵਿੱਚ ਨਾ ਸਜਾਉਣ ਤੇ ਹਰ ਕੋਈ ਉਹਨਾਂ ਨੂੰ ਦੇਖਣਾ ਚਾਹੁੰਦਾ ਹੈ। ਆਪਾਂ ਕਿੰਨਾ ਕਿੰਨਾ ਸਮਾਂ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਨੂੰ ਸਵਾਰਦੇ ਹਾਂ ਕਿ ਸਾਨੂੰ ਲੋਕ ਵੇਖਣ ਵੀ ਅਸੀਂ ਸੋਹਣੇ ਲੱਗੀਏ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਹਨ, ਕਦੇ ਵੀ ਉਹ ਐਸਾ ਨਹੀਂ ਕਰਦੇ ਹਨ। ਸਾਦਾ ਜਿਹਾ ਲਿਬਾਸ ਹੁੰਦਾ ਹੈ, ਪਰ ਚਿਹਰੇ ਦਾ ਨੂਰ ਹੀ ਐਸਾ ਹੈ, ਹਰ ਕੋਈ ਚਾਹੁੰਦਾ ਕਿ ਅਸੀਂ ਉਹਨਾਂ ਨੂੰ ਵੇਖੀਏ। ਇਸੇ ਕਰਕੇ ਹੀ ਤਾਂ ਮਹਾਰਾਜ ਸਾਹਿਬ ਜੀ ਨੇ ਕਿਹਾ ਹੈ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਗੁਰਬਾਣੀ 'ਚ ਕਿਤੇ ਨਹੀਂ ਲਿਖਿਆ ਕਿ ਸਾਧ ਸੰਗਤ ਤੋਂ ਬਿਨਾਂ ਵੀ ਕੋਈ ਮਨੁੱਖ ਸੋਹਣਾ ਹੁੰਦਾ ਹੈ। ਆਪਾਂ ਕਹਿੰਦੇ ਜਿੰਨਾ ਚਿਰ ਬਿਊਟੀ ਪਾਰਲਰ ਨਾ ਜਾਈਏ, ਜਿੰਨਾ ਚਿਰ ਆਪਣੇ ਆਪ ਨੂੰ ਸਜਾਈਏ ਨਾ, ਓਨਾ ਚਿਰ ਸੋਹਣੇ ਹੀ ਨਹੀਂ ਹੋ ਸਕੀਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨਾਮ ਜਪਣ ਦੇ ਨਾਲ ਜਿਹੜੀ ਸੁੰਦਰਤਾ ਆਉਂਦੀ ਹੈ ਨਾ, ਉਹ ਸਾਧ ਸੰਗਤ ਜੀ ਬੜੀ ਕਮਾਲ ਦੀ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਹੀ ਭਗਤ ਜਨ ਆਪਣਾ ਰੂਪ ਰੰਗ ਮੰਨਦੇ ਹਨ ਕਿ ਇਹਦੇ ਨਾਲ ਹੀ ਅਸੀਂ ਸੁੰਦਰਤਾ ਵਾਲੇ ਹੁੰਦੇ ਹਾਂ।
ਹਰ ਨਾਮ ਜਪਤ ਕਬ ਪਰੈ ਨਾ ਭੰਗ।
ਨਾਮ ਜਪਣੇ ਕਰਕੇ ਉਹਨਾਂ ਦੇ ਕਾਰਜਾਂ ਵਿੱਚ ਕੋਈ ਵਿਘਨ ਨਹੀਂ ਪੈਂਦਾ ਹੈ, ਕੋਈ ਵੀ ਮੁਸ਼ਕਲਾਂ ਨਹੀਂ ਆਉਂਦੀ ਹੈ, ਅਟਕਣਾ ਨਹੀਂ ਬਣਦੀ ਹੈ। ਜੋ ਵੀ ਉਹ ਕੰਮ ਕਰਨ ਨਾ, ਸੋ ਤੇ ਸਿੱਧੀ ਕਾਰਜ ਹੁੰਦਾ ਹੀ ਜਾਂਦਾ ਹੈ। ਬਸ ਉਹ ਤੁਰੇ ਹੀ ਜਾਂਦੇ ਨੇ ਤੇ ਰਸਤੇ ਆਪਣੇ ਆਪ ਉਹਨਾਂ ਦੇ ਬਣਦੇ ਹੀ ਜਾਂਦੇ ਹਨ, ਕੋਈ ਵੀ ਉਹਨਾਂ ਦੇ ਕੰਮ ਵਿੱਚ ਰੁਕਾਵਟ ਨਹੀਂ ਪੈਂਦੀ।
ਹਰ ਕਾ ਨਾਮ ਜਨ ਕੀ ਵਡਿਆਈ।
ਪਰਮੇਸ਼ਰ ਦਾ ਨਾਮ ਹੀ ਉਹਨਾਂ ਦੀ ਵਡਿਆਈ ਹੈ, ਕਿਉਂਕਿ ਉਹਨਾਂ ਦੀ ਜਾਇਦਾਦ ਹੀ ਨਾਮ ਹੈ। ਨਾਮ ਦੀ ਹੀ ਵਡਿਆਈ ਉਹ ਚਾਹੁੰਦੇ ਹਨ ਕਿ ਇਹ ਸਾਡੀ ਵਡਿਆਈ ਹੈ। ਆਪਾਂ ਚਾਹੁੰਦੇ ਹਾਂ ਸਾਡੀ ਵਡਿਆਈ ਵੱਡੇ ਵੱਡੇ ਘਰਾਂ ਕਰਕੇ ਹੈ, ਬਹੁਤੀ ਜ਼ਿਆਦਾ ਮਾਇਆ ਕਰਕੇ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਹਨ ਉਹ ਨਾਮ ਨੂੰ ਹੀ ਆਪਣੀ ਵਡਿਆਈ ਸਮਝਦੇ ਨੇ। ਹੋਰ ਭਾਵੇਂ ਕੋਲ ਕੁਝ ਵੀ ਨਾ ਹੋਵੇ, ਨਾਮ ਨੂੰ ਹੀ ਆਪਣੀ ਵਡਿਆਈ ਸਮਝਦੇ ਨੇ ਕਿ ਜੇ ਨਾਮ ਜਪਾਂਗੇ, ਜਿਹੜੀ ਵਡਿਆਈ ਸਾਧ ਸੰਗਤ ਜੀ ਪਰਮੇਸ਼ਰ ਵੱਲੋਂ ਮਿਲਣੀ ਹੈ ਨਾ, ਉਹ ਦੁਨੀਆ ਦੇ ਵਿੱਚੋਂ ਨਹੀਂ ਮਿਲਦੀ ਹੈ। ਜੇ ਆਪਾਂ ਕਹੀਏ ਕਿ ਅਸੀਂ ਕੋਈ ਪ੍ਰੋਗਰਾਮ ਕੀਤਾ ਤੇ ਬਹੁਤਾ ਵੱਡਾ ਖਰਚਾ ਕਰੀਏ ਤੇ ਫਿਰ ਲੋਕ ਵਡਿਆਈ ਕਰਨਗੇ, ਨਹੀਂ, ਐਸਾ ਨਹੀਂ ਹੁੰਦਾ ਹੈ। ਦੁਨੀਆ ਨੇ ਕਿਸੇ ਪਾਸੇ ਵੀ ਨਹੀਂ ਛੱਡਣਾ ਹੁੰਦਾ। ਜੇ ਤੁਸੀਂ ਕਿਸੇ ਪ੍ਰੋਗਰਾਮ 'ਤੇ ਬਹੁਤਾ ਹੀ ਖਰਚਾ ਕਰ ਦਿਓ, ਲੋਕ ਕਹਿਣਗੇ ਲੈ ਐਵੇਂ ਫਾਲਤੂ ਹੀ ਪੈਸੇ ਖਰਚ ਦਿੱਤੇ, ਐਵੇਂ ਇਹਦਾ ਕੀ ਫਾਇਦਾ ਹੋਇਆ। ਜੇ ਨਾ ਕੋਈ ਵਧੀਆ ਸੋਹਣੇ ਸੁੰਦਰ ਪਕਵਾਨ ਤਿਆਰ ਕੀਤੇ, ਕਹਿੰਦੇ ਲੈ ਬੜਾ ਕੰਜੂਸ ਨਿਕਲਿਆ, ਇਹ ਤਾਂ ਕੁਝ ਸਰਿਆ ਹੀ ਨਹੀਂ, ਐਵੇਂ ਜੀ ਕਹਿੰਦੇ ਪ੍ਰੋਗਰਾਮ ਕਰ ਲਿਆ ਫਰੀ ਜਿਹਾ ਹੀ। ਜੇ ਬਹੁਤਾ ਬਣਾ ਲਿਆ, ਕਹਿੰਦੇ ਜੀ ਐਵੇਂ ਫਾਲਤੂ ਖਰਚਾ ਕਰ ਦਿੱਤਾ। ਇਸ ਕਰਕੇ ਦੁਨੀਆ ਨੇ ਕਿਸੇ ਪੱਖ ਤੋਂ ਵੀ ਨਹੀਂ ਛੱਡਣਾ ਹੈ, ਦੋਵੇਂ ਪਾਸੇ ਹੀ। ਪਰ ਜਿਹੜੀ ਰੱਬ ਦੇ ਵੱਲੋਂ, ਪਰਮੇਸ਼ਰ ਵੱਲੋਂ ਨਾਮ ਦੇ ਕਰਕੇ ਵਡਿਆਈ ਮਿਲਣੀ ਹੈ ਨਾ, ਮਹਾਰਾਜ ਜੀ ਕਹਿੰਦੇ ਉਹਨਾਂ ਕੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸਾਰਾ ਹੀ ਜਹਾਨ ਉਹਨਾਂ ਦੀ ਫਿਰ ਵਡਿਆਈ ਕਰਦਾ ਹੈ।
ਹਰ ਕੈ ਨਾਮ ਜਨ ਸੋਭਾ ਪਾਈ।
ਪਰਮੇਸ਼ਰ ਦੇ ਨਾਮ ਕਰਕੇ ਹੀ ਭਗਤ ਜਨਾਂ ਨੇ ਸੋਭਾ ਜਿਹੜੀ ਹੈ ਪਾਉਣਾ ਕੀਤੀ ਹੈ।
ਹਰ ਕਾ ਨਾਮ ਜਨ ਕਉ ਭੋਗ ਜੋਗ।
ਪਰਮੇਸ਼ਰ ਦਾ ਨਾਮ ਹੀ ਭਗਤ ਜਨਾਂ ਵਾਸਤੇ ਜੋਗ ਹੈ। ਜੋਗ ਸਾਧਨਾ ਸਾਧ ਸੰਗਤ ਜੀ, ਜਿਹਦੇ ਨਾਲ ਆਪਣੇ ਜੀਵਨ ਦੇ, ਆਪਣੇ ਸਰੀਰ ਦੇ ਨਿਰੋਧ ਕਰਦੇ ਨੇ, ਇਹ ਪਰਮੇਸ਼ਰ ਦਾ ਨਾਮ ਹੀ ਉਹਨਾਂ ਦੇ ਲਈ ਜੋਗ ਸਾਧਨਾ ਹੈ। ਤੇ ਭੋਗ ਜਿਹੜੇ ਪਦਾਰਥ ਹਨ ਭੋਗਣ ਵਾਲੇ, ਇਹ ਵੀ ਜੀਵ ਪਰਮੇਸ਼ਰ ਵਾਹਿਗੁਰੂ ਦੇ ਜਨ ਨਾਮ ਨੂੰ ਹੀ ਮੰਨਦੇ ਹਨ।
ਹਰ ਨਾਮ ਜਪਤ ਕਛ ਨਾਹਿ ਬਿਯੋਗ।
ਨਾਮ ਜਪਣੇ ਕਰਕੇ ਭਗਤ ਜਨਾਂ ਨੂੰ ਕਦੇ ਵੀ ਵਿਯੋਗ ਵਿਛੋੜੇ ਦਾ ਦੁੱਖ ਨਹੀਂ ਲੱਗਦਾ ਹੈ।
ਜਨ ਰਾਤਾ ਹਰ ਨਾਮ ਕੀ ਸੇਵਾ।
ਪਰਮੇਸ਼ਰ ਦਾ ਜਨ ਭਗਤ ਸਦਾ ਹੀ ਨਾਮ ਦੀ ਸੇਵਾ ਵਿੱਚ ਹੀ ਲੱਗਿਆ ਰਹਿੰਦਾ ਹੈ। ਨਾਮ ਦੀ ਸੇਵਾ ਕੀ ਹੈ ਸਾਧ ਸੰਗਤ ਜੀ? ਵੇਖੋ, ਆਪਾਂ ਕਹਿੰਦੇ ਸੇਵਾ ਕਰੋ, ਕਿ ਕਹਿੰਦੇ ਜੇ ਸੇਵਾ ਕਰਨੀ ਹੈ ਨਾ, ਸੇਵਾ ਤਾਂ ਲੰਗਰ ਵਿੱਚ ਹੀ ਹੁੰਦੀ ਹੈ, ਜਾਂ ਕੋਈ ਕਿਸੇ ਤਰ੍ਹਾਂ ਦਾ ਜਾਂ ਝਾੜੂ ਲਾਉਣਾ ਜਾਂ ਕੋਈ ਬਰਤਨ ਮਾਂਜਣੇ, ਲੰਗਰ ਨੂੰ ਵਰਤਾਉਣਾ ਬਣਾਉਣਾ, ਕੇਵਲ ਇਹੀ ਸੇਵਾ ਨਹੀਂ ਹੈ। ਸੇਵਾ ਸਾਧ ਸੰਗਤ ਜੀ ਤਿੰਨ ਪ੍ਰਕਾਰ ਦੀ ਹੈ। ਇੱਕ ਤਨ ਕਰਕੇ, ਮਨ ਕਰਕੇ, ਧਨ ਕਰਕੇ, ਤਿੰਨ ਤਰ੍ਹਾਂ ਦੀ ਸੇਵਾ ਹੈ। ਜੇ ਕੇਵਲ ਸਰੀਰ ਕਰਕੇ, ਜਿਹੜੀ ਤਨ ਕਰਕੇ ਹੀ ਸੇਵਾ ਮੰਨੀਏ ਕਿ ਹੱਥਾਂ ਪੈਰਾਂ ਦੇ ਨਾਲ ਜਿਹੜੀ ਸੇਵਾ ਕਰਨੀ ਉਹੀ ਸੇਵਾ ਹੈ, ਫਿਰ ਜਿਨ੍ਹਾਂ ਦੇ ਹੱਥ ਪੈਰ ਵੱਢੇ ਹੋਏ ਹਨ ਉਹ ਵਿਚਾਰੇ ਕੀ ਕਰਨਗੇ? ਉਹ ਤਾਂ ਫਿਰ ਸੇਵਾ ਨਹੀਂ ਨਾ ਕਰ ਸਕਦੇ। ਜੇ ਕਿਸੇ ਦਾ ਸਰੀਰ ਬਿਮਾਰ ਪਿਆ ਆ, ਉੱਠਿਆ ਨਹੀਂ ਜਾਂਦਾ ਹੈ, ਸਰੀਰ ਠੀਕ ਨਹੀਂ, ਉਹ ਸੇਵਾ ਕੀ ਕਰ ਸਕਦਾ ਹੈ? ਉਹ ਤਾਂ ਫਿਰ ਕਹੇਗਾ ਮੈਂ ਸੇਵਾ ਤੋਂ ਵਾਂਝਾ ਹੋ ਗਿਆ ਹਾਂ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇੱਕ ਤਨ ਕਰਕੇ ਸੇਵਾ ਹੈ। ਤਨ ਕਰਕੇ ਜੇ ਸੇਵਾ ਕਰੀਏ, ਮਨ ਵਿੱਚ ਨਿਰਮਾਣਤਾ ਆਉਂਦੀ ਹੈ, ਨਿਮਰਤਾ ਵਾਲਾ ਗੁਣ ਆ ਜਾਂਦਾ ਹੈ। ਲੰਗਰ ਵਿੱਚ ਜੂਠੇ ਬਰਤਨ ਮਾਂਜਣੇ, ਤੱਪੜ ਝਾੜਨੇ, ਪੋਚਾ ਲਾਉਣਾ, ਲੰਗਰ ਬਣਾਉਣਾ ਤੇ ਵਰਤਾਉਣਾ, ਇਹ ਤਨ ਕਰਕੇ ਸੇਵਾ ਹੈ। ਤੇ ਦੂਸਰੀ ਹੈ ਧਨ ਕਰਕੇ ਸੇਵਾ। ਧਨ ਪੈਸੇ ਕਰਕੇ ਸੇਵਾ ਕਰਨੀ, ਜੇ ਆਪਣੇ ਕੋਲ ਕਮਾਈ ਹੈ ਉਹਦੇ ਵਿੱਚੋਂ ਦਸਵੰਧ ਦੇਣਾ ਸੇਵਾ ਦੇ ਵਿੱਚ, ਇਹ ਧਨ ਕਰਕੇ ਸੇਵਾ ਕਰਨੀ ਹੈ। ਕਿਉਂਕਿ ਬਹੁਤੇ ਜਿਹੜੇ ਕਾਰਜ ਹਨ ਉਹ ਧਨ ਕਰਕੇ ਹੁੰਦੇ ਨੇ। ਜੇ ਧਨ ਦੀ ਸੇਵਾ ਕੋਈ ਨਾ ਕਰੇ ਤੇ ਫਿਰ ਇਹ ਸਾਰਾ ਸਾਧ ਸੰਗਤ ਜੀ ਜਿਹੜਾ ਇਹ ਪ੍ਰਬੰਧ ਨਹੀਂ ਹੋ ਸਕੇਗਾ। ਜੋ ਆਪਾਂ ਗੁਰੂ ਘਰ ਦੇ ਵਿੱਚ ਬੈਠੇ ਹਾਂ, ਜੇ ਸੰਗਤ ਸੇਵਾ ਹੀ ਨਾ ਕਰਦੀ ਤੇ ਇੰਨਾ ਸੁੰਦਰ ਗੁਰੂ ਘਰ ਕਿਵੇਂ ਬਣਦਾ? ਜੋ ਮਾਈਕ ਚੱਲ ਰਹੇ ਨੇ, ਆਹ ਸਾਰੇ ਪ੍ਰਬੰਧ ਹੋ ਰਹੇ ਨੇ, ਇਹ ਮਾਇਆ ਕਰਕੇ ਹੀ ਹੈ।
ਜੇ ਲੰਗਰ ਦੀ ਸੇਵਾ ਵੀ ਕਰਨੀ, ਜੇ ਲੰਗਰ ਹਾਲ ਹੀ ਨਾ ਉੱਥੇ ਹੁੰਦਾ ਤੇ ਫਿਰ ਸੇਵਾ ਕਿਵੇਂ ਹੋਣੀ ਸੀ? ਲੰਗਰ ਹਾਲ ਵੀ ਪੈਸੇ ਕਰਕੇ ਹੀ ਬਣਿਆ ਹੈ। ਲੰਗਰ ਦੇ ਵਿੱਚ ਜਿਹੜੇ ਭੋਜਨ ਬਣੇ ਨੇ ਉਹ ਵੀ ਪੈਸੇ ਕਰਕੇ ਹੀ ਆਏ ਨੇ। ਜੇ ਕੋਈ ਧਨ ਦੀ ਸੇਵਾ ਕਰੇਗਾ ਤਾਂ ਇਹ ਸਭ ਕੁਝ ਚੱਲੇਗਾ। ਫਿਰ ਅੱਗੇ ਆ ਜਾਂਦਾ ਮਨ ਕੀ ਸੇਵਾ। ਮਨ ਕਰਕੇ ਸੇਵਾ ਜੇ ਕੋਈ ਤਨ ਕਰਕੇ ਨਹੀਂ ਕਰ ਸਕਦਾ, ਧਨ ਕਰਕੇ ਉਹਦੀ ਸਮਰੱਥਾ ਨਹੀਂ, ਤੇ ਮਹਾਰਾਜ ਕਹਿੰਦੇ ਮਨ ਕਰਕੇ ਸੇਵਾ ਕਰਨੀ ਚਾਹੀਦੀ ਹੈ। ਮਨ ਕਰਕੇ ਸੇਵਾ ਕੀ ਹੈ? ਗੁਰੂ ਦੇ ਉਪਦੇਸ਼ ਨੂੰ ਸੁਣਨਾ, ਪੜ੍ਹਨਾ ਤੇ ਅੱਗੇ ਸੁਣਾਉਣਾ, ਇਹ ਮਨ ਦੀ ਸੇਵਾ ਹੈ। ਤੇ ਇਹ ਜਿਹੜੀ ਸੇਵਾ ਹੈ ਪਰਮੇਸ਼ਰ ਦੇ ਭਗਤ ਜਨ ਕਰਦੇ ਹਨ, ਆਪ ਵੀ ਨਾਮ ਜਪਦੇ ਨੇ, ਹੋਰਨਾਂ ਨੂੰ ਵੀ ਜਪਾਉਂਦੇ ਨੇ, ਇਹ ਵੀ ਬਹੁਤ ਵੱਡੀ ਸੇਵਾ ਹੈ। ਉਹਨਾਂ ਦੀ ਬਾਬਤ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਆਪ ਵੀ ਨਾਮ ਜਪੇ, ਹੋਰਨਾਂ ਨੂੰ ਵੀ ਜਪਾਵੇ। ਇਹ ਨਾਮ ਦੀ ਸੇਵਾ ਜੋ ਕਰਦੇ ਹਨ, ਉਹਨਾਂ ਤੋਂ ਮਹਾਰਾਜ ਜੀ ਕਹਿੰਦੇ ਅਸੀਂ ਕੁਰਬਾਨ ਜਾਂਦੇ ਹਾਂ, ਉਹਨਾਂ ਦੇ ਚਰਨਾਂ ਦੀ ਧੂੜੀ ਮੰਗਦੇ ਹਾਂ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਮ ਦੀ ਸੇਵਾ ਵਿੱਚ ਹੀ ਪਰਮੇਸ਼ਰ ਦੇ ਜਨ ਰੰਗੇ ਰਹਿੰਦੇ ਹਨ।
ਨਾਨਕ ਪੂਜੈ ਹਰ ਹਰ ਦੇਵਾ।
ਜੋ ਦੇਵਾ ਪ੍ਰਕਾਸ਼ ਰੂਪ ਪਰਮਾਤਮਾ ਵਾਹਿਗੁਰੂ ਹੈ, ਉਸੇ ਨੂੰ ਹੀ ਕੇਵਲ ਪੂਜਦੇ ਹਨ, ਹੋਰ ਕਿਸੇ ਦੀ ਵੀ ਪੂਜਾ ਪ੍ਰਤਿਸ਼ਠਾ ਨਹੀਂ ਕਰਦੇ, ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ। ਐਸਾ ਉਹਨਾਂ ਦਾ ਜੀਵਨ ਹੁੰਦਾ ਹੈ ਪਰਮੇਸ਼ਰ ਦੇ ਭਗਤ ਜਨਾਂ ਦਾ। ਇਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਜੀ। ਦੂਸਰੀ ਅਸ਼ਟਪਦੀ ਦੀ 6ਵੀਂ ਪੌੜੀ ਇੱਥੋਂ ਤੱਕ ਸੰਪੂਰਨ ਹੋਈ ਹੈ। ਅੱਗੇ ਜਿਵੇਂ ਵਿਚਾਰ ਆਵੇਗੀ ਆਪਾਂ ਸਰਵਣ ਕਰਾਂਗੇ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਸਤਿਗੁਰੂ ਜੀ ਅੱਗੇ ਤੋਂ ਸਮੱਤ ਬਖਸ਼ਿਸ਼ ਕਰਨ। ਅਖੀਰੀ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।